ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਾਲੇ ਚੱਕ, ਪਿੰਡ ਕੋਠੇ, ਪਿੰਡ ਜਾਨੀਸਰ ਜੋ ਸੰਗਤ ਸੇਵਾ ਲੈ ਕੇ ਅੱਜ ਇੱਥੇ ਪਹੁੰਚੀ ਏ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਆਪਦਾ ਸੁੱਕਾ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚੇ ਨੇ। ਮੈਂ ਆਪਦੇ ਟੀਚਰ ਭਾਈਚਾਰੇ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ, ਸਰਦਾਰ ਲਖਵੀਰ ਸਿੰਘ ਜੀ ਢਿੱਲੋਂ ਸਾਹਿਬ, ਸਰਦਾਰ ਭੁਪਿੰਦਰ ਸਿੰਘ ਹੈੱਡ ਟੀਚਰ, ਸ਼੍ਰੀ ਆਪਣਾ ਸਿੰਦਰਪਾਲ ਸਿੰਘ ਜੀ, ਸਰਦਾਰ ਸਿੰਦਰਪਾਲ ਸਿੰਘ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਭਾਜੀ ਮੁਕਤਸਰ ਤੋਂ ਆਏ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜੀ, ਜਿਨ੍ਹਾਂ ਨੇ ਆਪਦਾ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਹਾਜ਼ਰੀ ਲਵਾਈ ਏ। ਹੜ੍ਹ ਪੀੜਤਾਂ ਦੇ ਜਿਹੜੇ ਉਹ ਦੁੱਖ ਦਰਦ ਸੁਣਨ ਵਾਸਤੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Thank you ਜੀ।
ਜਾਨੀ ਸਿੰਘ ਵਾਲਾ ਤੇ ਪਿੰਡ ਕੋਠੇ, ਅਸੀਂ ਤਿੰਨਾਂ ਪਿੰਡਾਂ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਤੇ ਅਸੀਂ ਇਹ ਰਾਸ਼ਨ ਜਿਹੜਾ ਤਿਆਰ ਕਰਕੇ ਤੇ ਵੰਡਣ ਵਾਸਤੇ ਆਏ ਹਾਂ। ਜਿਹੜੇ ਪਾਣੀ ਦੇ ਵਿੱਚ ਪੀੜਤ ਲੋਕ ਆਏ ਨੇ, ਉਹਨਾਂ ਦੀ ਹਾਲਤ ਵਾਸਤੇ ਅਸੀਂ ਇਹ ਲੈ ਕੇ ਆਏ ਹਾਂ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਹਰੇਕ ਨੂੰ ਇਹ ਰਾਸ਼ਨ ਘਰ ਘਰ ਦੇ ਵਿੱਚ ਮਿਲੇ। ਇਹ ਨਾ ਹੋਵੇ ਕੋਈ ਇੱਕ ਘਰ ਦੇ ਚਾਰ ਪੰਜ ਮੈਂਬਰ ਲੈ ਜਾਣ ਤੇ ਦੂਜਾ ਰਹਿ ਜਾਵੇ, ਇਹ ਕੰਮ ਨਹੀਂ ਹੋਣਾ ਚਾਹੀਦਾ। ਸਾਡੀ ਸਾਰੀ ਇਹ ਕਮੇਟੀ ਵੱਲੋਂ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ, ਇਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ, ਕਿਹੜੇ ਇਹਨਾਂ ਤਿੰਨਾਂ ਚਾਰਾਂ ਪਿੰਡਾਂ ਦੇ ਰਾਸ਼ਨ ਇਕੱਠੇ ਕਰਕੇ ਇਸ ਪਿੰਡਾਂ ਦੇ ਵਿੱਚ ਸਹਿਯੋਗ ਨਾਲ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰੇ। ਆਪਣੇ ਪੰਜਾਬੀ ਹੈ, ਪੰਜਾਬੀ ਦੀ ਮਦਦ ਕਰਨ ਲਈ ਆਪਣੇ ਹਰ ਕੋਨੇ ਕੋਨੇ ਤੋਂ ਆ ਰਹੇ ਨੇ। ਆਪਣੇ ਵਿਚਾਰੇ ਬਹੁਤ ਮੁਸੀਬਤ ਦੇ ਵਿੱਚ ਫਸੇ ਲੋਕਾਂ ਦੇ ਘਰ ਘਰ ਜਾ ਕੇ ਰਾਸ਼ਨ ਪਹੁੰਚਾ ਰਹੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਇੱਕ ਮਿੰਟ ਜੀ।
ਸਾਡੇ ਪਿੰਡ ਜੱਲੋਕੇ ਵਿੱਚ ਸਮੂਹ ਪਹੁੰਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਪਿੰਡ ਵਿੱਚ ਤਿੰਨ ਨਗਰਾਂ ਤੋਂ ਜਿਹੜੇ ਰਾਸ਼ਨ ਇਕੱਠਾ ਕਰਕੇ ਲਿਆਏ ਨੇ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਭੁਪਿੰਦਰ ਜੀ ਆਏ ਨੇ, ਇੱਧਰ ਸਾਡੇ BPO ਸਾਹਿਬ ਆਏ ਨੇ, ਅਸੀਂ ਧੰਨਵਾਦ ਕਰਦੇ ਇਹਨਾਂ ਦਾ। ਲਖਵੀਰ ਸਿੰਘ ਔਲਖ ਜੀ ਆਏ ਨੇ, ਇਹਨਾਂ ਦਾ ਧੰਨਵਾਦ ਕਰਨੇ ਜਿਹੜੇ ਸਾਡੇ ਪਿੰਡ 'ਚ ਇਸ ਦੁੱਖ ਦੀ ਘੜੀ 'ਚ, ਔਖੇ ਘੜੀ 'ਚ ਸਾਡੇ ਨਾਲ ਸਾਡੇ ਸਾਥ ਦੇ ਰਹੇ ਨੇ। ਧੰਨਵਾਦ ਜੀ ਸਭ ਦਾ।
ਚਲੋ, ਫਿਰ ਬੁਲਾ ਲਾਂਗੇ।
ਪਿੰਡ ਪਾਲੇ ਚੱਕ ਦੇ ਸਹਿਯੋਗ ਨਾਲ ਪਿੰਡ ਸਰਹੱਦੀ ਪਿੰਡ ਗੱਟੀ ਰਾਜੋਕੇ ਵਿਖੇ ਤਿੰਨ ਤੋਂ ਚਾਰ ਪਿੰਡਾਂ ਦੇ ਹੜ੍ਹ ਪੀੜਤ ਪਰਿਵਾਰਾਂ ਨੂੰ ਵੰਡਿਆ ਗਿਆ ਰਾਸ਼ਨ। ਤਸਵੀਰਾਂ ਅੱਜ ਸ਼ਾਮ 5 ਵਜੇ ਕਰੀਬ ਸਾਹਮਣੇ ਆਈਆਂ ਹਨ, ਜਿੱਥੇ ਸਰਹੱਦੀ ਪਿੰਡ ਸਤਲੁਜ ਦਰਿਆ ਤੇ ਪਾਣੀ ਵਧਣ ਕਾਰਨ ਬਾੜ ਵਿੱਚ ਫਸ ਗਏ ਸਨ ਅਤੇ ਉਹਨਾਂ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ ਸੀ ਅਤੇ ਕਈ ਘਰ ਵੀ ਡਿੱਗ ਚੁੱਕੇ ਸਨ ਤੇ ਕਈ ਘਰ ਵਿੱਚ ਪਾਣੀ ਦਾਖਲ ਹੋ ਗਿਆ ਸੀ ਤੇ ਲੋਕ ਬੇਘਰ ਹੋ ਗਏ ਸਨ। ਉੱਥੇ ਹੀ ਸੰਸਥਾ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਸ਼ਨ ਵੀ ਵੰਡਿਆ ਗਿਆ ਤੇ ਉੱਥੇ ਹੀ ਪਿੰਡ ਪਾਲੇ ਚੱਕ ਅਤੇ ਕੋਠੇ ਜਾਨੀ ਤੇ ਲੋਕਾਂ ਦੇ ਸਹਿਯੋਗ ਨਾਲ ਲੋੜਵੰਦ ਪਰਿਵਾਰਾਂ ਨੂੰ ਪਸ਼ੂਆਂ ਲਈ ਤੂੜੀ ਅਤੇ ਰਾਸ਼ਨ ਵੀ ਵੰਡਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਾਲੇ ਚੱਕ, ਪਿੰਡ ਕੋਠੇ, ਪਿੰਡ ਜਾਨੀਸਰ ਜੋ ਸੰਗਤ ਸੇਵਾ ਲੈ ਕੇ ਅੱਜ ਇੱਥੇ ਪਹੁੰਚੀ ਏ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਆਪਦਾ ਸੁੱਕਾ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚੇ ਨੇ ਜੀ। ਮੈਂ ਆਪਦੇ ਟੀਚਰ ਭਾਈਚਾਰੇ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ, ਸਰਦਾਰ ਲਖਵੀਰ ਸਿੰਘ ਜੀ ਢਿੱਲੋਂ ਸਾਹਿਬ, ਸਰਦਾਰ ਭੁਪਿੰਦਰ ਸਿੰਘ ਹੈੱਡ ਟੀਚਰ, ਸ਼੍ਰੀ ਆਪਣਾ ਸਿੰਦਰਪਾਲ ਸਿੰਘ ਜੀ, ਸਰਦਾਰ ਸਿੰਦਰਪਾਲ ਸਿੰਘ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਭਾਈ ਮੁਕਤਸਰ ਤੋਂ ਆਏ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਦਾ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਹਾਜ਼ਰੀ ਲਵਾਈ ਏ। ਹੜ੍ਹ ਪੀੜਤਾਂ ਦੇ ਜਿਹੜੇ ਉਹ ਦੁੱਖ ਦਰਦ ਸੁਣਨ ਵਾਸਤੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।